ਅਮਨ ਕਾਨੂੰਨ ਦੀ ਸਥਿਤੀ ਨੂੰ ਬਰਕਰਾਰ ਰੱਖਣ ਅਤੇ ਮਾੜੇ ਅਨਸਰਾਂ ਤੇ ਸ਼ਿਕੰਜਾ ਕੱਸਣ ਦੇ ਮਕਸਦ ਨਾਲ ਲੁਧਿਆਣਾ ਦਿਹਾਤੀ ਪੁਲਿਸ ਨੇ ਐਸਐਸਪੀ ਡਾਕਟਰ ਅੰਕੁਰ ਗੁਪਤਾ ਦੀ ਅਗਵਾਈ ਹੇਠ ਜਗਰਾਉਂ ਰੇਲਵੇ ਸਟੇਸ਼ਨ ਤੇ ਅਚਨਚੇਤ ਚੈਕਿੰਗ ਕੀਤੀ। ਇਸ ਸਰਚ ਅਭਿਆਨ ਦੌਰਾਨ ਬੰਬ ਨਿਰੋਧਕ ਦਸਤੇ ਅਤੇ ਡੌਗ ਸਕੁਐਡ ਦੀ ਵੀ ਵਿਸ਼ੇਸ਼ ਤੌਰ ਤੇ ਮਦਦ ਲਈ ਗਈ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਐਸਐਸਪੀ ਡਾਕਟਰ ਅੰਕੁਰ ਗੁਪਤਾ ਨੇ ਦੱਸਿਆ ਕਿ ਇਹ ਚੈਕਿੰਗ ਅਭਿਆਨ ਪੁਲਿਸ ਦੀ ਰੁਟੀਨ ਕਾਰਵਾਈ ਦਾ ਹਿੱਸਾ ਹੈ ਤਾਂ ਜੋ ਜਨਤਕ ਥਾਵਾਂ ਤੇ ਸੁਰੱਖਿਆ ਨੂੰ ਯਕੀਨੀ ਬਣਾਇਆ ਜਾ ਸਕੇ। ਉਹਨਾਂ ਦੱਸਿਆ ਕਿ ਜਗਰਾਉਂ ਤੋਂ ਇਲਾਵਾ ਮੁੱਲਾਂਪੁਰ ਦਾਖਾ, ਨਾਨਕਸਰ ਅਤੇ ਦਿਹਾਤੀ ਖੇਤਰ ਦੇ ਹੋਰਨਾਂ ਰੇਲਵੇ ਸਟੇਸ਼ਨਾਂ ਤੇ ਵੀ ਪੁਲਿਸ ਟੀਮਾਂ ਵੱਲੋਂ ਡੂੰਘਾਈ ਨਾਲ ਜਾਂਚ ਕੀਤੀ ਗਈ ਹੈ। ਜਗਰਾਉਂ ਤੋਂ ਪੱਤਰਕਾਰ ਚਰਨਜੀਤ ਸਿੰਘ ਚੰਨ ਦੀ ਰਿਪੋਰਟ।
ਤੇ ਕਿਸ ਕਰਕੇ ਸਾਰੀ ਐਕਟੀਵਿਟੀ ਕੀਤੀ ਗਈ ਪੁਲਿਸ ਵੱਲੋਂ ਜੀ?
ਇਹ ਅ, ਆਪਾਂ ਨੂੰ ਪਤਾ ਹੀ ਹੈ ਜੀ, ਆਪਾਂ ਜਿਵੇਂ ਸਾਰੇ ਪੰਜਾਬ ਦੇ ਵਿੱਚ ਅੱਜ ਸਪੈਸ਼ਲ ਚੈਕਿੰਗਸ ਚੱਲ ਰਹੀਆਂ ਨੇ, ਅ, ਨਾਕਾਬੰਦੀ ਵੀ ਚੱਲ ਰਹੀ ਨੇ ਤੇ ਨਾਲ ਨਾਲ ਰੇਲਵੇ ਸਟੇਸ਼ਨ ਦੀ ਸਪੈਸ਼ਲ ਤੌਰ ਤੇ ਪਹਿਲਾਂ ਵੀ ਚੱਲਦੀਆਂ ਨੇ, ਅ, ਅੱਜ ਵੀ ਸਪੈਸ਼ਲ ਆਪਾਂ ਸਾਰੇ ਅਫਸਰ ਦੇ ਨਾਲ, ਗਜ਼ਟਿਡ ਅਫਸਰ ਦੇ ਨਾਲ ਨਾਲ ਐਸਐਚਓ, ਚੌਂਕੀ ਇੰਚਾਰਜਸ ਦੇ ਨਾਲ, ਪੂਰੇ ਪੁਲਿਸ ਬਲ ਦੇ ਨਾਲ ਆਪਾਂ ਜਗਰਾਉਂ ਰੇਲਵੇ ਸਟੇਸ਼ਨ ਤੇ ਬਾਕੀ ਜ਼ਿਲ੍ਹੇ 'ਚ ਹੋਰ ਜਗ੍ਹਾ ਜਿਹੜੇ ਮੇਨ ਰੇਲਵੇ ਸਟੇਸ਼ਨ ਹੈ, ਜਿੱਥੇ ਟ੍ਰੇਨਸ ਦੀ ਅਰਾਈਵਲ ਡਿਪਾਰਚਰਸ ਹੈਗੀਆਂ ਨੇ, ਉੱਥੇ ਆਪਾਂ ਇਹ ਅੱਜ ਚੈਕਿੰਗ ਮੁਹਿੰਮ ਚਲਾਈ ਹੈ। ਸਾਡੇ ਨਾਲ ਡੌਗ ਸਕੁਆਡ ਦਾ ਜਿਹੜਾ ਹੈਗਾ ਉਹ ਵੀ ਮੌਜੂਦ ਹੈ ਅਤੇ ਨਾਲ ਈਵਨ ਸਾਰਿਆਂ ਦੀ ਪ੍ਰੋਪਰ ਚੈਕਿੰਗ ਕੀਤੀ ਜਾ ਰਹੀ ਹੈ ਪੈਸੰਜਰਸ ਦੀ, ਤਾਂ ਕਿ ਇੱਕ ਜਿਹੜਾ ਸੈਂਸ ਆਫ ਸਿਕਿਉਰਿਟੀ ਹੈਗੀ ਹੈ ਉਹ ਮੇਨਟੇਨ ਹੋ ਜਾਏ ਅਤੇ ਜਿਹੜਾ ਕੋਈ ਵੀ ਜਿਹੜਾ ਸ਼ਰਾਰਤੀ ਅਨਸਰ ਹੈ ਉਹਦੇ ਖਿਲਾਫ ਨੱਥ ਪਾਈ ਜਾ ਸਕੇ ਅਤੇ ਉਹਦੇ ਵਿੱਚ ਡਰ ਪੈਦਾ ਹੋਵੇ, ਡਿਟਰੈਂਸ ਪੈਦਾ ਹੋਵੇ ਕ- ਕਿਸੇ ਵੀ ਤਰੀਕੇ ਦੇ ਕ੍ਰਾਈਮ ਦੇ ਅਗੇਂਸਟ।
ਸਰ, ਪਬਲਿਕ ਨੂੰ ਇਹੀ ਮੈਸੇਜ ਦਓਗੇ ਕਿ ਮਤਲਬ ਪਬਲਿਕ ਪੂਰੀ ਤਰ੍ਹਾਂ ਸਿਕਿਉਰ ਹੈ ਜੀ?
ਬਿਲਕੁਲ ਬਿਲਕੁਲ ਜੀ, ਅ, ਸਾਡੀ ਜਿਹੜੀ ਇਹ ਪ੍ਰੈਜ਼ੈਂਸ ਹੈਗੀ ਹੈ, ਚੈਕਿੰਗ ਚੱਲ ਰਹੀ ਹੈ, ਅ, ਇੱਕ ਅਟੈਂਪਟ ਹੈਗਾ ਸਾਡੇ ਵੱਲੋਂ ਅ, ਜਿਹੜੇ ਸਿਟੀਜ਼ਨਸ ਹੈ ਅ, ਜਗਰਾਉਂ ਦੇ, ਪੰਜਾਬ ਦੇ, ਲੁਧਿਆਣੇ ਦੇ, ਕਿ ਜੀ ਅ, ਪੁਲਿਸ ਪੂਰੀ ਤਰ੍ਹਾਂ ਮੁਸਤੈਦ ਹੈ, ਆਪਾਂ ਚੈਕਿੰਗ ਵੀ ਕਰ ਰਹੇ ਹਾਂ ਤੇ ਨਾਲ ਨਾਲ ਮਾੜੇ ਅਨਸਰਾਂ ਨੂੰ ਮੈਸੇਜ ਹੈ ਕਿ ਅ, ਅ, ਪੁਲਿਸ ਪੁਲਿਸ ਤਰ੍ਹਾਂ ਮੁਸਤੈਦ ਹੈ, ਜਿਹੜੇ ਵੀ ਕੋਈ ਸ਼ਰਾਰਤੀ ਉਹਨਾਂ ਦੇ ਕੰਮ ਅਨਸਰ ਹੈਗੇ ਨੇ, ਉਹਨਾਂ ਦੇ ਕੰਮ ਹੈ ਕ੍ਰਿਮੀਨਲ ਐਕਟੀਵਿਟੀਜ਼ ਹੈ, ਉਹਨੂੰ ਬਿਲਕੁਲ ਬਰਦਾਸ਼ਤ ਨਹੀਂ ਕੀਤਾ ਜਾਊਗਾ ਤੇ ਜਿਹੜਾ ਵੀ ਬੰਦਾ ਆ, ਐਕਸ਼ਨ ਹੈ, ਜ- ਜਦੋਂ ਸਾਡੇ ਧਿਆਨ 'ਚ ਆਇਆ, ਆਪਾਂ ਉਹ ਬਿਲਕੁਲ ਅ, ਕਾਨੂੰਨੀ ਕਾਰਵਾਈ ਕਰਕੇ ਸਖਤ ਤੋਂ ਸਖਤ ਉਹਨਾਂ ਦੇ ਖਿਲਾਫ ਐਕਸ਼ਨ ਲਵਾਂਗੇ।
ਫਿਲਹਾਲ ਆਪਣਾ ਏਰੀਆ ਪੀਸਫੁਲ ਹੈ ਜੀ?
ਜੀ, ਫਿਲਹਾਲ ਪੀਸਫੁਲ ਹੈ ਤੇ ਰੂਟੀਨ ਦੀ ਇਹ ਚੈਕਿੰਗ ਹੈ ਤੇ ਬਾਕੀ ਅ, ਹੋਰ ਜਗ੍ਹਾ ਵੀ, ਜਗਰਾਉਂ ਰੇਲਵੇ ਸਟੇਸ਼ਨ ਤੋਂ ਇਲਾਵਾ ਮੁੱਲਾਂਪੁਰ ਦਾਖਾ ਤੇ ਜਿਹੜੇ ਹੋਰ ਵੀ ਨਾਨਕਸਰ, ਉੱਥੇ ਵੀ ਸਾਡੀ ਚੈਕਿੰਗਸ ਅੱਜ ਸਪੈਸ਼ਲ ਦੋ ਘੰਟੇ ਦੀ ਤਿੰਨ ਤੋਂ ਪੰਜ ਆਪਾਂ ਇਹ ਕਰਾ ਰਹੇ ਹਾਂ।
ਠੀਕ।
ਠੀਕ ਹੈ, thank you.